ਲਲਿਤ, ਕਿਹੜੀ ਜਗ੍ਹਾ ਇਹ ਕੀ ਹੋਇਆ?
ਇਹ ਮੈਂ ਸਰ ਜੀ ਨੀਚੇ ਬੈਠਣ ਜਾ ਰਿਹਾ ਸੀ ਰੈਸਟ ਕਰਨ, ਦੇਖਿਆ ਤੇ ਦੋ ਥੈਲੇ ਤਾਂ ਖਿੱਲੇ ਹੋਏ ਸੀ ਲੱਗਦਾ, ਬਾਕੀ ਚਾਰ ਛੇ ਥੈਲੇ 'ਚ ਪਏ ਹੋਏ ਸੀ। ਜਦ ਮੈंने ਦੇਖਿਆ, ਮੈंने ਜਾਂਦੇ ਸਾਰ ਉਹਨਾਂ ਨੂੰ, ਪੁਲਿਸ ਵਾਲੇ ਨੂੰ ਇਨਕੁਆਰੀ ਦਿੱਤੀ ਜਾਂਦੇ ਸਾਰ।
ਹੈ ਕੀ ਸੀਗਾ ਇਹ?
ਇਹ ਨਹੀਂ ਪਤਾ ਕੀ ਸੀ, ਬੰਬ ਸੀ, ਕੀ ਸੀ।
ਇਹ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਕੁਝ ਰਾਕੇਟਸ ਇੱਥੇ ਪਏ ਹੋਏ ਨੇ ਅਰਾਊਂਡ 6 ਤੋਂ 7। ਸੋ ਉਹਨਾਂ ਨੂੰ ਰਿਕਵਰ ਕੀਤਾ ਗਿਆ। ਉਹਨਾਂ ਨੂੰ ਸਾਡੀ ਬੰਬ ਡਿਸਪੋਜ਼ਲ ਟੀਮ ਜਿਹੜੀ ਹੈ, ਉਹਨੇ ਚੈੱਕ ਕੀਤਾ ਕਿ ਇਹਦੇ ਵਿੱਚ ਐਕਸਪਲੋਸਿਵ ਮਟੀਰੀਅਲ ਤਾਂ ਸਾਨੂੰ ਕੋਈ ਨਹੀਂ ਮਿਲਿਆ, ਬਟ ਫਿਰ ਵੀ ਆਰਮੀ ਨਾਲ ਟਾਈ ਅਪ ਕਰਕੇ ਉਹਨਾਂ ਦੇ ਵੀ ਜਿਹੜੇ ਐਕਸਪਰਟਸ ਨੇ, ਉਹਨਾਂ ਨੂੰ ਬੁਲਾਇਆ ਜਾ ਰਿਹਾ ਤਾਂ ਕਿ ਇਹ ਚੈੱਕ ਹੋ ਸਕੇ ਕਿ ਇਹ ਕੀ ਹੈਗਾ ਤੇ ਕਿੱਥੋਂ ਇਹ ਆਇਆ।
ਸਰ, ਜਿਵੇਂ ਗਾਰਬੇਜ ਦੇ ਵਿੱਚ ਮਿਲੇ ਆ, ਲੱਗਦਾ ਹੈਗਾ ਕਿ ਕੋਈ ਕਬਾੜੀ ਨੇ ਸਿੱਟੇ ਜਾਂ
ਐਵੇਂ ਲੱਗਦਾ ਹੈ ਕਿ ਕੋਈ ਕਬਾੜੀਏ ਨੇ ਜਾਂ ਕਿਸੇ ਨੇ ਇੱਥੇ ਰੱਖੇ। ਹਜੇ ਤੱਕ ਕੋਈ ਸਾਜ਼ਿਸ਼ ਵਾਲਾ ਜਾਂ ਕੋਈ ਆਪਣਾ ਸ਼ਰਾਰਤ ਵਾਲਾ ਕੰਮ ਤਾਂ ਨਹੀਂ ਲੱਗਦਾ, ਬਟ ਫਿਰ ਵੀ ਅਸੀਂ ਸਾਰੇ ਐਂਗਲ ਤੋਂ ਇਹਦੇ ਟੋਟਲ 7 ਮਿਲੇ ਨੇ।
ਸਰ, ਓਪਨਲੀ ਪਏ ਸੀਗੇ? ਸਰ, ਓਪਨ ਹੀ ਪਏ ਸੀਗੇ ਜਾਂ ਥੈਲੇ ਥੁੱਲੇ 'ਚ ਪਏ ਸੀ ਸਰ?
ਹਾਂਜੀ। ਓਪਨ ਪਏ ਸੀ ਜੀ। ਇੱਕ ਬੋਰੀ ਸੀਗੀ, ਉਹਦੇ 'ਚ ਪਏ ਸੀ।